ਪਾਪਾ ਜੀ ਨਹੀਂ ਉਤਰਿਆ।
ਹੈਂ?
ਮੰਗਾ ਦੋ।
ਪਾਪਾ ਨਹੀਂ ਆਉਂਦਾ ਮਿੱਠੀ, ਆਪਾਂ ਹੀ ਚੱਲੇ ਆ ਅੱਜ। ਆਪਾਂ ਚੱਲੇ ਆ, ਵੱਡੀ ਮੰਮਾ ਚੱਲੀ ਆ ਹਨਾ।
ਨਹੀਂ ਉਤਰਨਾ।
ਲੈ ਉਤਰ ਕੇ ਕਿਵੇਂ ਜਾਏਗਾ ਭਲਾ ਤੂੰ? ਚਲੋ ਆਪਾਂ ਚੱਲਦੇ ਆਂ ਫਿਰ, ਜਾ ਕੇ ਮਿਲਦੇ ਆਂ, ਠੀਕ ਹੈ।
ਦਾਦਾ ਵੀ ਨਹੀਂ।
ਹਾਂਜੀ, ਆਪਾਂ ਪਹੁੰਚ ਗਏ ਹਾਂ ਬੀ ਆਰ ਪੰਜਾਬ। ਸਾਰੇ ਆਉਣੇ ਆਉਣੇ ਆ। ਦੁਪਹਿਰ ਹੋਈ ਆ ਬਟ ਮੌਸਮ ਬਹੁਤ ਸੋਹਣਾ, ਕਿਉਂਕਿ ਇੱਥੇ ਮੌਸਮ ਸੋਹਣਾ ਹੀ ਰਹਿੰਦਾ ਏ। ਤੀਜੇ ਦਿਨ ਮੀਂਹ ਆਇਆ ਹੀ ਰਹਿੰਦਾ, ਤੀਜੇ ਦਿਨ ਕਿਹੜਾ ਇੱਥੇ ਇੰਨੇ ਰੋਜ਼ ਹੀ ਮੀਂਹ ਪੈਂਦਾ ਗਾ। ਬਹੁਤ ਸੋਹਣਾ ਮੌਸਮ ਰਹਿੰਦਾ ਬਈ ਹੁਣ ਤਾਂ ਇੱਥੇ। ਹਾਂਜੀ, ਆਪਾਂ ਹੁਣ ਪਹੁੰਚ ਗਏ ਹਾਂ ਵੀ ਮਾਲ ਦੇ ਅੰਦਰ ਅਤੇ ਆਪਾਂ ਅੱਜ ਆਏ ਸੀਗੇ ਮੰਮੀ ਦੇ ਨਾਲ। ਮੰਮੀ ਨੂੰ ਵੀ ਲੈ ਕੇ ਆਏ ਸੀ ਅੱਜ ਆਪਾਂ ਮਾਲ, ਕਿਉਂਕਿ ਮੰਮੀ ਇੱਥੇ ਆਏ ਹੋਏ ਸੀਗੇ ਸਾਡੇ ਕੋਲ ਅਤੇ ਅਸੀਂ ਸੋਚਿਆ ਵੀ ਚਲੋ ਘੁਮਾ ਲਿਆਈਏ ਹੈ ਨਾ, ਕਿਹੜਾ ਰੋਜ਼-ਰੋਜ਼ ਇਹਨਾਂ ਤੋਂ ਆਇਆ ਜਾਂਦਾ ਗਾ। ਹੁਣ ਪਤਾ ਨਹੀਂ ਕਿਵੇਂ ਗੇੜਾ ਵੱਜ ਗਿਆ ਅਤੇ ਤਾਂ ਕਰਕੇ ਆਪਾਂ ਆਏ ਸੀਗੇ ਮਾਲ ਘੁੰਮਣ। ਗੁੱਗੂ ਨੂੰ ਕਿਹਾ ਸੀ ਤੁਰ ਕੇ ਚੱਲ, ਪਰ ਕਿੱਥੇ, ਤਾਂ ਕਹਿੰਦਾ ਮੈਂ ਤਾਂ ਗੋਦੀ ਚੜ੍ਹ ਕੇ ਹੀ ਜਾਊਂ। ਹਾਂਜੀ, ਇੱਥੇ ਆਪਾਂ ਕਰ ਰਹੇ ਸੀ ਲਿਫਟ ਦੀ ਵੇਟ ਅਤੇ ਮੰਮੀ ਕਹਿੰਦੀ ਪੌੜੀਆਂ ਚੜ੍ਹ ਕੇ ਨਹੀਂ ਜਾਣਾ ਹੈਗਾ, ਮੈਂ ਲਿਫਟ 'ਚ ਹੀ ਜਾਣਾ ਹੈਗਾ। ਇੱਥੇ ਆਪਾਂ ਗੁੱਗੂ ਲਈ ਖਿਡੌਣਾ ਪਸੰਦ ਕਰ ਰਹੇ ਸੀ, ਡੋਗੀ ਗੁੱਗੂ ਦਾ ਫੇਵਰੇਟ। ਚਲੋ ਜੀ, ਹੁਣ ਆਪਾਂ ਹੋ ਗਏ ਹਾਂ ਉਸ ਤੋਂ ਵੀ ਉੱਪਰ।
ਵੀ ਕਰਿਆਨਾ ਮਾਫੀਆ।
ਹੂੰ
ਆ ਵੀ ਕਰਿਆਨਾ ਮਾਫੀਆ।
ਹਾਂਜੀ, ਹੁਣ ਆਪਾਂ ਗਏ ਸੀਗੇ ਜਮਾ ਉੱਪਰ, ਉੱਪਰਲੇ ਫਲੋਰ 'ਤੇ, ਅਤੇ ਇੱਥੇ ਮੇਲਾ ਲੱਗਿਆ ਹੋਇਆ ਸੀਗਾ। ਦੇਖੋ ਬਹੁਤ ਸਾਰੇ ਝੂਲੇ ਸੀਗੇ, ਬਹੁਤ ਰੌਣਕ ਸੀਗੀ ਅੱਜ ਤਾਂ ਇੱਥੇ। ਦੇਖੋ ਪੰਜਾਬ ਕਾਰਨੀਵਲ ਵਧੀਆ ਸੀਗਾ, ਬਹੁਤ ਸੋਹਣਾ ਸਮਾਨ ਸੀਗਾ। ਚਲੋ ਅੱਗੇ ਦਿਖਾਉਣੇ ਆ ਤੁਹਾਨੂੰ ਸਾਰਾ। ਚਲੋ ਚਲੋ ਚਲੋ।
ਅੱਗੇ ਤਾਂ ਨਹੀਂ ਹੁੰਦੀ ਆਹ ਮੇਲਾ ਦਾ ਹੀ ਲੱਗਿਆ ਹੋਇਆ ਨਾ।
ਆ ਦੇਖੋ ਜੁੱਤੀਆਂ ਕਿੱਡੀਆਂ ਸੋਹਣੀਆਂ, ਬਹੁਤ ਸੋਹਣੀਆਂ ਜੁੱਤੀਆਂ ਸੀਗੀਆਂ।
ਦਿਖਾ ਦੋ ਜੁੱਤੀ ਇੱਕ। ਇੱਕ ਜੁੱਤੀ।
ਚਲੋ ਦੇਖਦੇ ਹਾਂ ਟਰਾਈ ਕਰਕੇ, ਜੇ ਕੋਈ ਪਸੰਦ ਆਉਂਦੀ ਹੈ ਤਾਂ। ਇੱਧਰ ਗੁੱਗੂ ਦੀ ਮਸਤੀ ਚੱਲ ਰਹੀ ਆ।
ਕੀ ਦੇਖਦੀ ਫਿਰਦੀ ਆ ਮਿੱਠੋ? ਕੀ ਲੈਣਾ ਬੇਟੇ? ਆਏ ਆਏ, ਕੀ ਲੈਣਾ ਸੀ? ਆਹ ਕੀ ਫਿਰਦਾ ਓਏ?
ਦੇਖੋ ਕਿੰਨਾ ਸੋਹਣਾ ਕਾਕਾ ਫਿਰਦਾ ਸੀਗਾ, ਬਟ ਗੁੱਗੂ ਇਹ ਤੋਂ ਵੀ ਡਰ ਹੀ ਰਿਹਾ ਸੀ ਕਮਲਾ। ਹਰੇਕ ਚੀਜ਼ ਤੋਂ ਡਰਦਾ ਰਹਿੰਦਾ ਇਹ, ਇਹਨੂੰ ਦੇਖ ਦੇਖ ਕੇ ਵੀ ਡਰੀ ਜਾਂਦਾ।
ਨਾਲੇ ਡਰੀ ਜਾਂਦਾ, ਡਰੀ ਜਾਂਦਾ। ਤੈਨੂੰ ਕੁਛ ਨਹੀਂ ਕਹਿੰਦਾ ਬੇਟੇ, ਉਹ ਉਹ ਤਾਂ ਲਈ ਫਿਰਦੀ ਆ।
ਤੂੰ ਤਾਂ ਡਰੀ ਜਾਨਾ ਹਰ ਇੱਕ ਚੀਜ਼ ਤੋਂ। ਕਹਿੰਦਾ ਮੈਂ ਮੰਮੀ ਕਰਵਾਵਾਂ।
ਹੁਣ ਆਪਾਂ ਚੱਲੇ ਨੀਚੇ।
ਗੁੱਗੂ ਕਿੱਥੇ ਆ ਗਿਆ? ਹਨੇਰਾ ਹੋ ਗਿਆ ਗੁੱਗੂ।
ਹਾਂਜੀ, ਹੁਣ ਆਪਾਂ ਆ ਗਏ ਸੀਗੇ ਨੀਚੇ ਤੇ ਫਿਰ ਤੁਰ ਕੇ ਬਹੁਤ ਜ਼ਿਆਦਾ ਥੱਕ ਗਏ ਸੀ ਸਾਰੇ, ਕਿ ਘੰਟਾ ਡੇਢ ਘੰਟਾ ਲੱਗ ਗਿਆ ਸੀ ਤੁਰੇ ਫਿਰਦਿਆਂ ਨੂੰ। ਤੇ ਹੁਣ ਆਪਾਂ ਇੱਥੇ ਰੈਸਟ ਕੀਤੀ।
ਬਾਹਰ ਜੋ ਨਿਕਲਿਆ ਸੇਕ ਦਿਖਦਾ।
ਕਹਿੰਦੇ ਪੌੜੀਆਂ ਚੜ੍ਹਨਾ ਲੈ, ਲਿਫਟ ਲੱਗੀ ਹੈ, ਪੌੜੀਆਂ ਦੱਸ ਕਾਹਦੇ ਲਈ ਚੜ੍ਹਨਾ।
ਇੱਥੇ ਗੁੱਗੂ ਜਿੱਦ ਕਰ ਰਿਹਾ ਸੀ ਕਿ ਮੈਂ ਤਾਂ ਪੌੜੀਆਂ ਹੀ ਚੜ੍ਹਨਾ, ਕਿਉਂਕਿ ਅੱਜ ਪੌੜੀਆਂ ਚੜ੍ਹੇ ਨਹੀਂ ਸੀਗੇ। ਮੰਮੀ ਕਰਕੇ ਆਪਾਂ ਲਿਫਟ 'ਚ ਗਏ ਸੀਗੇ ਤੇ ਇਹ ਕਹਿੰਦਾ ਮੈਂ ਪੌੜੀਆਂ ਹੀ ਚੜ੍ਹਨਾ। ਚਲੋ ਜੀ, ਹੁਣ ਆਪਾਂ ਆ ਗਏ ਸੀਗੇ ਬਾਹਰ ਤੇ ਆਪਾਂ ਚੱਲੇ ਹਾਂ ਘਰ ਵਾਪਸ। ਚਲੋ ਹੁਣ ਆਪਾਂ ਇੱਥੇ ਆ ਗਏ ਸੀ ਆਈਸਕ੍ਰੀਮ ਵਾਲੇ ਕੋਲ, ਕਿਉਂਕਿ ਗੁੱਗੂ ਦੀ ਫੇਵਰੇਟ ਆ। ਗੁੱਗੂ ਨੂੰ ਆਈਸੀ ਚਾਹੀਦੀ ਹੁੰਦੀ ਆ, ਜਿੱਥੇ ਵੀ ਜਾਂਦਾ ਉੱਥੇ ਨੂੰ ਆਈਸੀ ਚਾਹੀਦੀ ਹੀ ਹੁੰਦੀ ਆ।
ਨੈਪਕਿਨ ਵੀ ਦੇ ਦਿਓ।
ਨਹੀਂ ਆਇਆ।
ਹਲੋ,
ਆ ਇੱਧਰ ਫੜ ਆਪਣੀ ਆਈਸੀ, ਆਪਣੀ ਆਈਸੀ ਇੱਧਰ ਫੜ, ਇੱਧਰ ਫੜੋ, ਇੱਧਰ ਪਕੜੋ, ਪਕੜੋ।
ਇਹ ਤਾਂ ਬਸ ਲੈ ਪਿਆ ਲੈ ਆ ਜਾ।
ਹੋਰ ਆਪਾਂ ਨੂੰ ਤਾਂ ਘਰੇ ਪਹੁੰਚਣਾ ਹੀ ਔਖਾ ਹੋ ਜਾਣਾ ਫਿਰ।
ਲੈ ਲਓ ਵੀ, ਲੈ ਲਓ ਵੀ, ਲੈ ਲਓ ਵੀ, ਲੈ ਲਓ ਵੀ। ਕੋਈ ਨਹੀਂ, ਵਗ ਜਾਓਗੇ।
ਭਿੱਜ ਕੇ ਜਾਵਾਂਗੇ, ਭਿੱਜ ਕੇ।
ਚੱਲ ਅੱਜ ਕਿਹੜਾ ਸਮਾਨ ਆ, ਕੋਈ ਨਾ, ਇਹ ਲਾ ਜੂਗਾ ਆਪਣੀ।
ਪਹਿਲਾਂ ਇੱਕ ਲੈਂਦੇ ਸੀ, ਦੇਖ ਲਓ, ਇੱਕ ਦੋ ਦੇ ਦੇ, ਫਿਰ ਤਿੰਨ ਦੇ ਦੇ, ਫਿਰ ਚਾਰ ਦੇ ਦੇ।
ਬਾਅਦ ਚ ਰਾਇਆਂ ਬਣ ਜਾਂਦੀਆਂ ਨੇ।
ਜੀ ਜਾ ਕਰਾਂ ਯਾਰ ਦੇਖ ਕੇ, ਫਿਰ ਕੀ ਕਰੀਏ ਹੁਣ। ਇੱਕ ਦੇਖਣ ਨੂੰ ਸੋਹਣੀ ਜੀ ਬਣਾਤੀ ਉਹਨੇ, ਜਿਵੇਂ ਫੋਟੋਆਂ ਜਾਂਦੀ ਨਹੀਂ ਹੁੰਦੀ, ਫੋਟੋਆਂ ਜਾਂ ਪੈਂ ਜਿਆ।
ਹਾਂਜੀ, ਆਪਾਂ ਹੁਣ ਚੱਲਦੇ ਹਾਂ ਘਰੇ ਤੇ ਆਪਾਂ ਬਹੁਤ ਇੰਜੋਏ ਕੀਤਾ, ਆਈਸਕ੍ਰੀਮ ਖਾਈ, ਮਾਲ ਘੁੰਮੇ, ਬਹੁਤ ਇੰਜੋਏ ਕੀਤਾ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ ਤੁਹਾਨੂੰ। ਉਦੋਂ ਤੱਕ ਲਈ ਬਾਏ ਬਾਏ, ਟੇਕ ਕੇਅਰ।